ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪਾਤੜਾਂ ਤੋਂ ਪਟਿਆਲਾ ਜਾ ਰਹੀ ਪੀਆਰਟੀਸੀ ਦੀ ਬੱਸ ਦੇ ਡਰਾਈਵਰ ਅਤੇ ਕੰਡਕਟਰ ਨਾਲ ਸਵਾਰੀ ਉਤਾਰਨ ਨੂੰ ਲੈ ਕੇ ਹੋਇਆ ਝਗੜਾ। ਪੀਆਰਟੀਸੀ ਦੇ ਡਰਾਈਵਰ ਵੱਲੋਂ ਸੜਕ ਤੇ ਬੱਸ ਨੂੰ ਕੀਤਾ ਜਾਮ। ਅੱਜ ਚਾਰ ਮਾਰਚ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ ਤਿੰਨ ਵਜੇ ਦੇ ਕਰੀਬ ਪਾਤੜਾਂ ਤੋਂ ਪਟਿਆਲਾ ਜਾ ਰਹੀ ਪੀਆਰਟੀਸੀ ਦੀ ਬੱਸ ਦਾ ਕਸਬਾ ਘੱਗਾ ਵਿਖੇ ਬੱਸ ਵਿੱਚੋਂ ਸਵਾਰੀ ਉਤਾਰਨ ਨੂੰ ਲੈ ਕੇ ਹੋਏ ਝਗੜੇ ਤੋਂ ਬਾਅਦ ਪੀਆਰਟੀਸੀ ਦੇ ਡਰਾਈਵਰ ਵੱਲੋਂ ਆਪਣੀ ਬੱਸ ਨੂੰ ਟੇਢੀ ਕਰਕੇ ਸੜਕ ਤੇ ਖੜ੍ਹੀ ਕਰ ਦਿੱਤਾ, ਜਿਸ ਕਾਰਨ ਸੜਕ ਦੇ ਦੋਨੋਂ ਪਾਸੇ ਜਾਮ ਲੱਗ ਗਿਆ, ਜਿਸ ਤੋਂ ਤੁਰੰਤ ਬਾਅਦ ਪਤਾ ਲੱਗਣ ਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬੱਸ ਡਰਾਈਵਰ ਨੂੰ ਸਮਝਾ ਕੇ ਬੱਸ ਨੂੰ ਸੜਕ ਤੋਂ ਹਟਾ ਕੇ ਜਾਮ ਖੁਲਵਾਇਆ ਗਿਆ।
ਅਸੀਂ ਪਾਤੜਾਂ ਤੋਂ ਆ ਰਹੇ ਸੀ ਜੀ, ਪਾਤੜਾਂ ਤੋਂ ਆ ਰਹੇ ਸੀ ਵੀ ਸਵਾਰੀ ਜ਼ਿਆਦੇ ਸੀ ਸਾਡੇ ਨਾਲ, ਫੁੱਲ ਸਵਾਰੀ ਸੀ ਜੀ। ਅਸੀਂ ਸਵਾਰੀ ਉਤਾਰ ਰਹੇ ਆ ਤਾਂ ਕਿੱਥੇ? ਘੱਗੇ ਜੀ।
ਅੱਛਾ, ਕੀ ਹੋਇਆ ਫਿਰ?
ਘੱਗੇ ਸਵਾਰੀ ਉਤਾਰ ਰਹੇ ਆ। ਕਿੰਨੀਆਂ ਸਵਾਰੀਆਂ ਸੀ ਬਈ?
ਨੱਬੇ ਪਚਾਨਵੇਂ।
ਚਲੋ ਅੱਧਾ ਮਿੰਟ ਜੀ, ਅੱਧਾ ਮਿੰਟ।
ਸਾਈਡ ਤੇ ਰੋਕੋ, ਖਿਲਾ ਖਿਲਾ ਲਓ ਫਿਰ ਆਪਾਂ ਹੁਣ।
ਕੋਈ ਨਹੀਂ, ਸਾਈਡ ਤੇ ਪੁੱਛ ਲਓ ਜੀ, ਸਾਈਡ ਤੇ ਲਾ ਲੈਣ ਤੋਂ ਲੋਕਾਂ ਨੂੰ ਪਰੇਸ਼ਾਨ ਨਾ
ਵਿੱਚ ਚੜ੍ਹ ਕੇ ਕਰੀ ਜਾਓ।
ਜੀ ਵੀਰ ਜੀ, ਇੱਥੇ ਸਵਾਰੀ ਉਤਾਰ ਰਹੇ ਸੀ, ਅੱਗੇ ਸਵਾਰੀ ਸਾਡੇ ਕੋਲ ਜ਼ਿਆਦਾ ਆ। ਇੱਕ ਬਾਈ ਆਇਆ ਇੱਥੇ, ਉਹਨੇ ਦਾਰੂ ਪਤਾ ਨਹੀਂ ਪੀ ਰੱਖੀ, ਕੀ ਨਸ਼ਾ ਕਰ ਰੱਖਿਆ, ਗਾਲਾਂ ਕੱਢਣ ਲੱਗ ਗਿਆ ਜੀ। ਹੋਰ ਕੋਈ ਗੱਲ ਨਹੀਂ, ਮੈਨੂੰ ਕਹਿੰਦਾ ਤੇਰੀ ਮੈਂ ਦਾੜ੍ਹੀ ਪੱਟ ਦੂੰਗਾ। ਹੋਰ ਕੋਈ ਗੱਲ ਨਹੀਂ ਜੀ ਐਡੀ ਖਾਸ ਸੀ। ਕੌਣ ਬੰਦਾ ਸੀ? ਆ ਇੱਥੇ ਇੱਕ ਹਰੀ ਜਿਹੀ ਪੱਗ ਵਾਲਾ ਖੜਾ ਜੀ।
ਚਲੋ ਚਲੋ, ਲਓ ਜੀ।
ਹਾਂ, ਆਹ ਗੱਲ, ਡਰਾਈਵਰ ਦੇ ਗਲ ਪੈ ਗਿਆ।
ਨਾ ਬੜੇ ਲੰਮੇ ਸਮੇਂ ਤੋਂ ਸਮੱਸਿਆ ਆ ਰਹੀ ਹੈ ਸਾਰੇ ਪੰਜਾਬ 'ਚ ਹੀ। ਇੱਥੇ ਤਾਂ ਅਸੀਂ ਰੋਜ਼ ਹੀ ਦੇਖਦੇ ਹਾਂ ਘੱਗੇ 'ਚ ਬੱਸਾਂ ਨੇ ਜਿਹੜੀਆਂ ਉਹ ਬੱਸ ਸਟਾਪ ਦੇ ਉੱਤੇ ਰੋਕਣ ਦੀ ਬਜਾਏ ਬੱਸ ਸਟਾਪ ਤੋਂ ਪਿੱਛੇ ਰੋਕ ਲਈਆਂ ਜਾਂਦੀਆਂ ਨੇ ਤੇ ਉੱਥੇ ਹੀ ਸਵਾਰੀਆਂ ਲਾਹ ਕੇ ਤੇ ਜਿਹੜਾ ਸਟਾਪ ਹੁੰਦਾ ਉੱਥੋਂ ਬੱਸ ਸਵਾਰੀ ਚੜ੍ਹਾਉਂਦੇ ਹੀ ਨਹੀਂ ਹੈਗੇ ਇਹ। ਤੇ ਹੁਣ ਮੈਂ ਇੱਥੇ ਤਾਂ ਬੈਂਕ 'ਚ ਕੰਮ ਆਇਆ ਸੀਗਾ, ਪਿੱਛੇ ਬੈਂਕ ਤੁਸੀਂ ਦੇਖ ਰਹੇ ਹੋ ਸਟੇਟ ਬੈਂਕ ਆਫ ਇੰਡੀਆ, ਇੱਥੇ ਮੇਰਾ ਆਪਣਾ ਕੋਈ ਨਿੱਜੀ ਕੰਮ ਸੀਗਾ। ਉੱਥੋਂ ਜਦੋਂ ਮੈਂ ਬਾਹਰ ਨਿਕਲਿਆ ਤਾਂ ਇੱਕ ਬੱਚਾ ਜਿਹੜਾ ਬੱਸ ਨੂੰ ਚਿੰਬੜਿਆ ਰੋ ਰਿਹਾ ਸੀਗਾ ਤੇ ਮਾਂ ਉਹਦੀ ਵਿਚਾਲੋਂ ਜੇ ਉਤਰ ਰਹੀ ਸੀਗੀ ਤੇ ਬੱਸ ਰੁਕੀ ਨਹੀਂ ਉਹਨਾਂ ਨੇ, ਕਿਉਂਕਿ ਜੇ ਬੱਸ ਰੁਕਦੀ ਔਰਤ ਤਾਂ ਉਤਰਦੀ, ਔਰਤ ਤੋਂ ਉੱਤਰਿਆ ਨਹੀਂ ਸੀ ਜਾ ਰਿਹਾ, ਬੱਚਾ ਰੋਈ ਜਾ ਰਿਹਾ ਸੀ, ਥੱਲੇ ਟਾਇਰ ਦੇ ਆਉਣ ਲੱਗਾ ਸੀ ਉਹ। ਤੇ ਮੈਂ ਫਿਰ ਡਰਾਈਵਰ ਨੂੰ ਅੱਗੇ ਜਾ ਕੇ ਘੂਰ ਕੇ ਉਹਨੂੰ ਰੋਕਿਆ ਵੀ ਬੱਸ ਰੋਕ, ਜਵਾਕ ਜਿਹੜਾ ਉਹ ਟਾਇਰ ਥੱਲੇ ਆ ਗਿਆ। ਆਹ ਮੈਟਰ ਸੀਗਾ। ਤੇ ਜਦੋਂ ਅਸੀਂ ਉਹਨੂੰ ਕਿਹਾ ਘੂਰ ਕੇ ਉਹ ਆ ਕੇ ਉਲਟਾ ਮੇਰੇ ਗਲ ਪੈ ਗਿਆ ਜੀ ਡਰਾਈਵਰ ਤੇ ਕੰਡਕਟਰ, ਵੀ ਤੂੰ ਐਂ ਕਿਉਂ ਕਿਹਾ, ਐਂ ਕਿਉਂ ਕਿਹਾ। ਮੈਂ ਵੀ ਤੁਸੀਂ ਬੱਚਾ ਟਾਇਰ ਥੱਲੇ ਦੇ ਕੇ ਮਾਰਨ ਲੱਗੇ ਸੀ, ਵੀ ਉਹ ਨਹੀਂ ਤੁਹਾਨੂੰ ਦਿਖਦਾ। ਉੱਥੇ ਗਰਮਾ ਗਰਮੀ ਹੋ ਗਈ, ਤਲਖੀ ਹੋ ਗਈ। ਉਹ ਤਲਖੀ ਤੋਂ ਬਾਅਦ ਉਹਨੇ ਬੱਸ ਟੇਢੀ ਕਰਕੇ ਇੱਥੇ ਲਾ ਦਿੱਤੀ ਵੀ ਜਾਮ ਲਾਵਾਂਗੇ। ਤਾਂ ਫਿਰ ਫਿਰ ਜਿਹੜੀਆਂ ਸਵਾਰੀਆਂ ਨੇ ਤੇ ਜਿਹੜੇ ਇੱਥੋਂ ਦੇ ਆਮ ਲੋਕ ਨੇ, ਇਹਨਾਂ ਨੇ ਦੇਖਿਆ, ਉਹਨਾਂ ਨੇ ਫਿਰ ਡਰਾਈਵਰ ਤੇ ਕੰਡਕਟਰ ਦੀ ਗਲਤੀ ਕੱਢੀ ਤੇ ਬਾਅਦ 'ਚ ਇੱਥੋਂ ਪੁਲਿਸ ਪ੍ਰਸ਼ਾਸਨ ਨੇ ਵਿੱਚ ਬਹਿ ਕੇ ਜਿਹੜੀ ਬੱਸ ਤੋਰੀ ਹੈ ਜੀ ਇੱਥੋਂ।
ਕੰਡਕਟਰ ਕਹਿੰਦਾ ਮੇਰੀ ਦਾੜੀ ਪੱਟਣ ਵਾਸਤੇ ਗਿਆ, ਵੀ ਮੇਰੀ ਦਾੜੀ ਪੱਟ ਦਿੰਦਾ ਸੀ ਕੰਡਕਟਰ।
ਐਂ ਤਾਂ ਹੁਣ ਕੰਡਕਟਰ ਨਾਲ ਤਾਂ ਸਾਡੀ ਕਿਹੜਾ ਕੋਈ ਨਿੱਜੀ ਦੁਸ਼ਮਣੀ ਹੈ ਜੀ, ਤੇ ਵੈਸੇ ਵੀ ਜੇ ਦੁਸ਼ਮਣੀ ਵੀ ਹੋਵੇ, ਚਿੱਟੀ ਦਾੜੀ ਚਾਹੇ ਕਾਲੀ ਆ ਕਿਸੇ ਦੀ, ਉਹਨੂੰ ਹੱਥ ਲਾਉਣਾ ਤਾਂ ਸਾਡੇ ਫਲਸਫੇ 'ਚ ਹੈ ਹੀ ਨਹੀਂਗਾ।
ਪੀਆਰਟੀਸੀ ਡਰਾਈਵਰ ਦੇ ਨਾਲ ਸਵਾਰੀ ਦਾ ਝਗੜਾ ਹੋ ਗਿਆ ਸੀ ਆਪ ਚ, ਤੇ ਉਹਨੇ ਜਾਮ ਲਾਤਾ ਜੀ, ਬੱਸ ਸਟੈਂਡ ਕਰਕੇ ਲਾਤੀ। ਹੋ ਗਿਆ ਉਹਨਾਂ ਦਾ ਸਮਝੌਤਾ, ਗੱਲਬਾਤ ਹੋ ਗਈ, ਜਾਮ ਹਾਂ, ਨਿਬੜ ਗਿਆ, ਜਾਮ ਖੁੱਲ ਗਿਆ।
ਨਿਬੜ ਗਿਆ ਮਸਲਾ? ਮੈਟਰ ਕੀ ਸੀ ਵੈਸੇ, ਮੈਟਰ ਕੀ ਸੀ?
ਉਹ ਬੱਚੇ ਦਾ ਸੀ, ਬੱਚਾ ਬੱਸ 'ਚ ਰਹਿ ਗਿਆ ਸੀ, ਉਹ ਲੇਡੀ ਕਹਿੰਦੇ ਰੌਲਾ ਲੱਗੀ ਪਾਉਣਾ, ਕੋਈ ਗਾਲ ਗੂਲ ਦਿੱਤੀ ਹੋਣੀ।